ਸੁਣਿਆ ਧਰਤੀ ਗੋਇੰਦਵਾਲ ਦੀ, ਉੱਥੋਂ ਕਰੀ ਤਿਆਰੀ ਸੀ। ਦਰਸ਼ਨ ਕਰਕੇ ਸੰਗਤਾਂ ਜਾਂਦੀਆਂ, ਸਤਿਗੁਰੂ ਤੋਂ ਬਲਿਹਾਰੀ ਸੀ।
ਸੀਸ ਨਿਵਾ ਕੇ ਹਰ ਕੋਈ ਆਖੇ, ਬਖਸ਼ੋ ਜਿੰਦ ਨਿਮਾਣੀ ਨੂੰ। ਨੰਗੇ ਪੈਰੀਂ ਸਤਿਗੁਰ ਮੇਰੇ, ਚੌਰ ਕਰਨ ਗੁਰਬਾਣੀ ਨੂੰ।
ਉਹ ਮੋਹਰੀ ਚੰਦ ਤੋਂ ਲੈ ਕੇ ਪਾਲਕੀ ਸੰਚਿਆਂ ਵਿੱਚ ਟਿਕਾਈਆਂ ਨੇ, ਚਾਰੇ ਪਾਸੇ ਹੋਣ ਲੱਗੀਆਂ ਸਤਿਗੁਰੂ ਦੀਆਂ ਵਡਿਆਈਆਂ ਨੇ।
ਦਿਲ ਵਿੱਚ ਬੜੀਆਂ ਖੁਸ਼ੀਆਂ ਹੋਈਆਂ, ਤੱਕ ਕੇ ਕੁਦਰਤ ਰਾਣੀ ਨੂੰ। ਨੰਗੇ ਪੈਰੀਂ ਸਤਿਗੁਰ ਮੇਰੇ, ਚੌਰ ਕਰਨ ਗੁਰਬਾਣੀ ਨੂੰ।
ਓ ਇੱਕ ਗੁਰਬਾਣੀ ਦੇ ਨਾਲ ਸਤਿਗੁਰ ਨੂਰ ਇਲਾਹੀ ਬਰਸ ਰਿਹਾ। ਇੱਕ ਗੁਰਬਾਣੀ ਦੇ ਨਾਲ ਸਤਿਗੁਰ ਨੂਰ ਇਲਾਹੀ ਬਰਸ ਰਿਹਾ। ਧਰਤੀ ਉੱਤੇ ਸਵਰਗ ਬਣ ਗਿਆ, ਰਤਾ ਜਿੰਨਾ ਨਾ ਫਰਕ ਰਿਹਾ।
ਉਹ ਦਿਲ ਵਿੱਚ ਬੜੀਆਂ ਖੁਸ਼ੀਆਂ ਹੋਈਆਂ, ਤੱਕ ਕੇ ਕੁਦਰਤ ਰਾਣੀ ਨੂੰ। ਨੰਗੇ ਪੈਰੀਂ ਸਤਿਗੁਰ ਮੇਰੇ, ਚੌਰ ਕਰਨ ਗੁਰਬਾਣੀ ਨੂੰ।
ਉਹ ਪਹੁੰਚੇ ਜਦੋਂ ਖਡੂਰ ਸਾਹਿਬ ਜੀ, ਫੇਰ ਸੁਣੋ ਕੀ ਬੀਤੀਆਂ ਨੇ। ਗੁਰੂ ਅੰਗਦ ਦਾ ਡੇਰਾ ਜਿੱਥੇ ਜਾਂ ਪਰਿਕਰਮਾ ਕੀਤੀਆਂ ਨੇ।
ਉਹ ਵੱਡੀਆਂ ਤਾਈਂ ਹਰ ਕੋਈ ਪੂਜੇ, ਦੱਸੇ ਹਰ ਇੱਕ ਪ੍ਰਾਣੀ ਨੂੰ। ਨੰਗੇ ਪੈਰੀਂ ਸਤਿਗੁਰ ਮੇਰੇ, ਚੌਰ ਕਰਨ ਗੁਰਬਾਣੀ ਨੂੰ।
ਉਹ ਪੰਜਵੇਂ ਸਤਿਗੁਰ ਕਰਨ ਜਾ ਰਹੇ ਕਾਰਜ ਪਰਉਪਕਾਰਾਂ ਦਾ, ਸਭ ਸਿੱਖਾਂ ਸ਼ੁਕਰਾਨਾ ਕੀਤਾ ਦਿਲ ਵਿੱਚ ਸਿਰਜਣਹਾਰਾਂ ਦਾ।
ਉਹ ਮੂਹਰੇ ਸੀ ਘੜਿਆਲ ਵੱਜਦੇ, ਨਾ ਤਰੌਂਕਣ ਪਾਣੀ ਨੂੰ। ਨੰਗੇ ਪੈਰੀਂ ਸਤਿਗੁਰ ਮੇਰੇ, ਚੌਰ ਕਰਨ ਗੁਰਬਾਣੀ ਨੂੰ।
ਇਸ ਗੁਰਬਾਣੀ ਸਾਰੇ ਪਾਸੇ ਵੰਡੀਆਂ ਖੁਸ਼ਬੋਈਆਂ ਨੇ। ਇਸ ਗੁਰਬਾਣੀ ਸਾਰੇ ਪਾਸੇ ਵੰਡਣੀਆਂ ਖੁਸ਼ਬੋਈਆਂ ਨੇ। ਤੁਠਾ ਹੈ ਪਰਮੇਸ਼ਰ ਆਪੇ, ਉਸ ਦੀਆਂ ਮਿਹਰਾਂ ਹੋਈਆਂ ਨੇ।
ਉਹ ਤਰਨ ਤਰਨ ਦਾ ਅਰਸ਼ੀ ਆਖੇ, ਸੱਚ ਸੱਚ ਕਹਾਣੀ ਨੂੰ। ਨੰਗੇ ਪੈਰੀਂ ਸਤਿਗੁਰ ਮੇਰੇ,
ਚੌਰ ਕਰਨ ਗੁਰਬਾਣੀ ਨੂੰ।